ਇੱਕ ਜ਼ਰੂਰੀ ਸੂਚਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹੁਣ ਦਸਤਾਵੇਜ਼ ਤਸਦੀਕ ਕਰਵਾਉਣ ਦੇ ਵਾਸਤੇ ਤੁਹਾਨੂੰ ਪਟਵਾਰੀ ਦੇ ਦਫ਼ਤਰ ਦੇ ਚੱਕਰ ਨਹੀਂ ਲਗਾਉਣੇ ਪੈਣਗੇ। ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਜਿਹੜੇ ਵੀ ਦਸਤਾਵੇਜ਼ ਨੇ ਉਹ ਤਸਦੀਕ ਕਰਵਾਉਣ ਵਾਸਤੇ ਪਟਵਾਰੀ ਦੇ ਦਫ਼ਤਰ ਦੇ ਚੱਕਰ ਤੁਹਾਨੂੰ ਨਹੀਂ ਲਗਾਉਣੇ ਪੈਣਗੇ, ਤੁਹਾਡੇ ਤਸਦੀਕ ਜਿਹੜੀ ਹੈ ਉਹ ਆਨਲਾਈਨ ਹੀ ਹੋਏਗੀ। ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਸੁਧਾਰ ਲਿਆਇਆ ਗਿਆ ਔਰ ਪ੍ਰਸ਼ਾਸਨ ਦੇ ਵੱਲੋਂ ਇਹ ਯਕੀਨੀ ਬਣਾਇਆ ਗਿਆ, ਸਰਕਾਰ ਵੱਲੋਂ ਯਕੀਨੀ ਬਣਾਇਆ ਗਿਆ ਕਿ ਲੋਕ ਜਿਹੜੇ ਨੇ ਉਹ ਤਸਦੀਕ ਕਰਾਉਣ ਵਾਸਤੇ ਪਹਿਲਾਂ ਪਟਵਾਰੀ ਦਫ਼ਤਰ ਦੇ ਚੱਕਰ ਲਗਾਉਂਦੇ ਸੀ, ਹੁਣ ਉਹਨਾਂ ਨੂੰ ਇੱਕ ਆਨਲਾਈਨ ਜਿਹੜਾ ਹੈ ਉਹ ਸਾਰੀ ਸੁਵਿਧਾਵਾਂ ਘਰ ਬੈਠੇ ਮਿਲਣਗੀਆਂ। ਉਹਨਾਂ ਦੇ ਵੱਲੋਂ ਜਿਹੜੀ ਵੀ ਤਸਦੀਕ ਕਰਵਾਉਣੇ ਹੋਣਗੇ ਦਸਤਾਵੇਜ਼, ਉਹਨਾਂ ਨੂੰ ਆਨਲਾਈਨ ਹੀ ਰਜਿਸਟਰ ਕਰਾਉਣਾ ਪਵੇਗਾ। ਪਟਵਾਰੀਆਂ ਦੀ ਲੌਗਇਨ ਆਈਡੀ ਜਿਹੜੀ ਹੈ ਬਣਾ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਉਹਨਾਂ ਦੇ ਵੱਲੋਂ ਉਸ ਆਨਲਾਈਨ ਈ ਗਵਰਨੈਂਸ ਦੇ ਵਿੱਚ ਹੀ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਲੋਕਾਂ ਨੂੰ ਮਿਲਣਗੀਆਂ। ਜਿੱਥੇ ਦੱਸ ਦਈਏ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਨੇ ਆਨਲਾਈਨ ਵੈਰੀਫਿਕੇਸ਼ਨ ਦੇ ਲਈ ਵੀ ਪਟਵਾਰੀਆਂ ਦੀ ਆਈਡੀ ਜਿਹੜੀ ਬਣਾਈ ਹੈ, ਜਿਸ ਦੇ ਵਿੱਚ ਕਿ ਇਹ ਕਦਮ ਜਿਹੜਾ ਚੱਕਿਆ ਗਿਆ ਉਹ ਜਾਤੀ, ਰਿਹਾਇਸ਼ੀ, ਬੁਢਾਪਾ ਪੈਨਸ਼ਨ ਅਤੇ ਹੋਰ ਬਥੇਰੇ ਜਿਹੜੇ ਵੀ ਸਰਟੀਫਿਕੇਟਸ ਨੇ, ਕਈ ਸਰਟੀਫਿਕੇਟ ਜਿਨ੍ਹਾਂ ਨੂੰ ਕਿ ਤੁਹਾਨੂੰ ਰਜਿਸਟਰ ਕਰਵਾਉਣ ਵਾਸਤੇ ਜਾਂ ਕਾਗਜ਼ੀ ਕੰਮ ਕਰਵਾਉਣ ਵਾਸਤੇ ਪਟਵਾਰੀਆਂ ਦੇ ਦਫ਼ਤਰ ਦੇ ਚੱਕਰ ਲਗਾਉਣੇ ਪੈਂਦੇ ਸੀ, ਉਹ ਹੁਣ ਤੁਹਾਨੂੰ ਨਹੀਂ ਜਾਣੇ ਹੋਣਗੇ। ਈ ਗਵਰਨੈਂਸ ਦੇ ਅੰਡਰ ਆ ਚੁੱਕਿਆ ਪਟਵਾਰੀਆਂ ਦਾ ਸਾਰਾ ਕੰਮ ਜਿਹੜਾ ਈ ਗਵਰਨੈਂਸ ਦੇ ਅੰਡਰ ਆ ਚੁੱਕਿਆ ਹੈ, ਜਿਸ ਦੀ ਕਿ ਜਾਣਕਾਰੀ ਮੰਤਰੀ ਅਮਨ ਅਰੋੜਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ।